ਦੇਖ ਸਕਦੇ, ਕਾਗਜ਼ ਵਰਗਾ ਪਿੰਡਾ ਕਰਮ ਵਾਲੀ ਦਾ। ਪਿੱਠ ਪੁੜਾ ਤਸੱਲੀ ਕਰਾ ਕੇ ਖਰੀ- ਤਸੱਲੀ ਕਰਕੇ ਖਰੀਦ ਸਕਦੇ ਹੋ, ਆਪਣੀ ਚੈੱਕ ਕਰਾ ਸਕਦੇ ਹੋਗੇ। ਬਾਕੀ ਆਪਣੀ ਕਰਾਈ ਹੋਈ ਹੈਗੀ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਜਿਹੜੇ ਭਰਾ ਨੇ ਖਰੀਦਣੀਆਂ ਕਰ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farming ਤੇ Facebook page Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ ਪੇਜ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਅੱਜ ਤੁਹਾਨੂੰ ਦੋਸਤੋ ਚਾਰ ਮਹੀਨਿਆਂ ਦੀ ਗੱਭਣ ਮੱਝ ਦਿਖਾਵਾਂਗੇ। ਜਿਹੜੇ ਭਰਾ ਨੇ ਖਰੀਦਣੀਆਂ ਕਰ ਲਿਓ ਕਨੈਕਟ। ਲੇਵੇ ਪੱਖੋਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ। ਥਣ ਲੇਵਾ ਦੇਖੋ, ਬਿਲਕੁਲ ਇੱਕ ਨੰਬਰ ਆ ਕਰਮ ਵਾਲੀ। ਪਿੱਠ ਪੁੜਾ ਪੂਰਾ ਚੰਗਾ, ਪਤਲੇ ਪਿੰਡੇ ਦੀ ਆ ਗਈ। ਪਿੰਡ-ਲੋਹਾਖੇੜਾ ਤੇ ਜ਼ਿਲ੍ਹਾ ਸੰਗਰੂਰ। ਥਣ ਥੁਣ ਦੇਖ ਸਕਦੇ ਹੋ, ਪੂਰਾ ਗੈਪ ਤੇ ਆ ਗਿਆ। ਸੂਆ ਬੰਦੇ ਅੰਦਾਜ਼ੇ ਨਾਲ ਕਿਹੜਾ ਮਰਜ਼ੀ ਮੰਨ ਸਕਦੇ ਹੋ। ਚਾਰ ਦੀ ਗੱਭਣ ਆ ਦੋਸਤੋ, ਪੰਜ ਲੀਟਰ ਹੈਗਾ ਦੁੱਧ ਕਰਮ ਵਾਲੀ ਥੱਲੇ, ਦੋਵੇਂ ਟਾਈਮ ਥਾਪੀ ਤੇ ਮਿਲਦੀ ਆ। ਬਾਕੀ ਪਿੱਠ ਪੁੜਾ ਦੇਖ ਲਓ, ਲੇਵੇ ਪੱਖੋਂ ਬਿਲਕੁਲ ਸਾਫ ਸੁਥਰੀ, ਧਾਰ ਬਿਲਕੁਲ ਪੋਲੀ ਹੋਊਗੀ। ਦੇਖੋ, ਤਰੀਕ ਹੈਗੀ ਆ ਦੋਸਤੋ ਅੱਜ ਸੱਤ ਤੇ ਦਸਵਾਂ ਮਹੀਨਾ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਬਾੜਵਰ ਤੇ ਲੌਂਗੋਵਾਲ ਦੇ ਰਹਿ ਜਾਂਦਾ ਦੋਸਤੋ ਨਾਲ। ਲੌਂਗੋਵਾਲ ਤੋਂ ਵੀ ਚਾਰ ਪੰਜ ਕਿਲੋਮੀਟਰ ਤੇ ਬਾੜਵਰ ਤੋਂ ਵੀ ਚਾਰ ਕਿਲੋਮੀਟਰ। ਪਿੱਠ ਪੁੜਾ ਕੁਆਲਿਟੀ ਦੇਖ ਸਕਦੇ ਹੋ, ਪੂਰੀ ਇੱਕ ਨੰਬਰ ਆ ਕਰਮ ਵਾਲੀ ਦੀ। ਤੇ ਰੇਟ ਦੋਸਤੋ ਇਹਦਾ ਹੈਗਾ ਛਿਆਹਠ ਹਜ਼ਾਰ, ਛਿਆਹਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਜਿਹੜੇ ਭਰਾ ਨੇ ਖਰੀਦਣੇ ਕਰ ਲਓ ਕਨੈਕਟ। ਦੋਵੇਂ ਟਾਈਮ ਬਿਲਕੁਲ ਠੰਡੀ ਮਿਲਦੀ ਆ ਦੋਸਤੋ ਥਾਪੀ ਤੇ। ਪੰਜ ਲੀਟਰ ਦੁੱਧ ਆ ਤੇ ਚਾਰ ਦੀ ਪੂਰੀ ਚੈੱਕ ਪਾਸ ਆ। ਆਪਣੀ ਤਸੱਲੀ ਕਰਾ ਕੇ ਖਰੀ- ਤਸੱਲੀ ਕਰਕੇ ਖਰੀਦ ਸਕਦੇ ਹੋ, ਆਪਣੀ ਚੈੱਕ ਕਰਾ ਸਕਦੇ ਹੋਗੇ। ਬਾਕੀ ਆਪਣੀ ਕਰਾਈ ਹੋਈ ਹੈਗੀ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਜਿਹੜੇ ਭਰਾ ਨੇ ਖਰੀਦਣੀਆਂ ਕਰ ਲਓ ਕਨੈਕਟ। ਚੋਣ ਚਵਾ ਦੀ ਪੂਰੀ ਇੱਕ ਨੰਬਰ ਆ। ਥਣ ਦੇਖ ਸਕਦੇ ਹੋ। ਬਾਕੀ ਲੇਵਾ ਲੂਵਾ ਤਾਜੀ ਕਰਮ ਵਾਲੀ ਬਹੁਤ ਲਾਊਗੀ। ਤਾਜੀ ਦੁੱਧ ਤੇਰਾਂ ਚੌਦਾਂ ਲੀਟਰ ਪੂਰਾ ਠੰਡਾ ਪਾ ਦੂ। ਦੇਖੋ, ਹੁਣ ਚੋਈ ਹੋਈ ਹੈਗੀ। ਆਪਣਾ ਵੀਡੀਓ ਬਣਾਉਣ ਦਾ ਸਮਾਂ ਹੈਗਾ ਨੌ ਦਸ ਕੁ ਦੇ ਤਕਰੀਬਨ। ਡੰਗ ਦੇ ਤਾਂ ਬਹੁਤ ਸੋਹਣੀ ਬਣਦੀ ਹੈ ਕਰਮ ਵਾਲੀ। ਸੁਭਾਅ ਦੀ ਬਿਲਕੁਲ ਠੰਡੀ ਹੈਗੀ, ਜਿਵੇਂ ਮਰਜ਼ੀ ਕੋਈ ਲਵੇ ਫਿਰੀ ਜਾਵੇ, ਦੇਖ ਸਕਦੇ ਹੋ। ਬਾਕੀ ਕੁਆਲਿਟੀਦਾਰ ਹੈਗੀ, ਬਿਲਕੁਲ ਪਤਲੇ ਪਿੰਡੇ ਦੀ। ਦੇਖ ਸਕਦੇ, ਕਾਗਜ਼ ਵਰਗਾ ਪਿੰਡਾ ਕਰਮ ਵਾਲੀ ਦਾ। ਪਿੱਠ ਪੁੜਾ ਪੂਰਾ ਚੰਗਾ ਗਾ। ਥਣ ਲੇਵਾ ਦੇਖੋ, ਥੱਲੋਂ ਇੱਕ ਨੰਬਰ ਆ ਗਈ। ਕਰ ਲਓ ਕਨੈਕਟ ਜਿਹੜੇ ਭਰਾ ਨੇ ਖਰੀਦਣੀ ਆ। ਤਰੀਕ ਹੈਗੀ ਆ ਦੋਸਤੋ ਸੱਤ ਦਸਵਾਂ ਮਹੀਨਾ। ਪੇਜ ਨੂੰ ਫੋਲੋ ਕਰ ਲਓ। ਜਿਹੜਾ ਭਰਾ YouTube ਤੇ ਦੇਖ ਰਿਹਾ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਭਰਾ ਨੇ ਇਹੋ ਜਿਹੀ ਐਡ ਕਰਵਾਉਣੀ ਆ, ਬਾਹਠ ਅੱਠ ਬੱਤੀ ਜ਼ੀਰੋ ਦਸ ਪੰਦਰਾਂ ਇਹ ਨੰਬਰ ਤੇ ਕਰ ਲਓ ਕਾਲ। ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਥੱਲੋਂ ਦੇਖੋ ਦੋਸਤੋ, ਤੇ ਵੀਡੀਓ ਦੇਖਣ ਲਈ ਧੰਨਵਾਦ।